4 ਮਹੀਨਿਆਂ ਦੀ ਗੱਭ ਆ, ਲੋਹੜੀ ਤੋਂ ਬਾਅਦ ਸੂੰਦੀ ਆ। ਛੇ ਦੰਦ ਪੱਠ ਆ ਜੀ ਨਵੀਂ ਜਮਾ।
ਅੱਛਾ, ਸਾਰੇ ਗੇੜਾ ਕਢਾ ਲਿਆ ਮੈਂ ਇਹਦਾ, ਸਾਨੂੰ ਕੋਈ ਚੱਜ ਦੀ ਬੱਕਰੀ ਨਹੀਂ ਮਿਲੀ।
ਪੱਠ ਸਾਫ ਆ, ਫਿਰ ਕੋਈ ਨੁਕਸ ਨਿਕਲ ਗਿਆ ਤਾਂ ਵੀ ਦੇ।
ਪਸੰਦ ਇਹਦੀ ਹੈ, ਸੌਦਾ ਆਪਾਂ ਕਰਾ ਦਾਂਗੇ। ਕਿਉਂ ਜੀ, ਜਿਹਦੇ ਪਸੰਦ ਹੋਊ।
ਆ ਪੱਠਾਂ ਨੇ, ਪੱਠਾਂ ਪਸੰਦ ਨੇ, ਪੱਠਾਂ ਦੇ ਦਾਂਗੇ ਬਾਈ।
ਹਾਂ, ਅੱਛਾ,
ਆ ਬੈਠੀਆਂ ਆ ਪੱਠਾਂ ਨੇ, ਜੇ ਬਾਈ ਦੇ ਪੱਠਾਂ ਪਸੰਦ ਹੋਣ ਇਹ ਦੇ ਦਾਂਗੇ ਮਾਲ। ਚਾਰ ਨਗ ਨੇ ਇਹ ਇਕੱਠੀ, ਇੱਕ ਬੱਕਰਾ ਇਹਨਾਂ 'ਚ, ਤਿੰਨ ਪੱਠਾਂ ਨੇ,
ਇਹ ਦੰਦੀ ਕਿਵੇਂ ਬਾਈ?
ਦੰਦੀਆਂ ਖੀਰੀਆਂ ਨੇ ਜੀ। ਆ ਬੱਕਰਾ ਇਹਨਾਂ ਨਾਲ ਚਾਰੇ ਹੀ ਦੇ ਦਾਂਗੇ।
ਅੱਛਾ,
ਹੋਰ ਬਾਈ ਨੂੰ ਹਿਸਾਬ ਨਾਲ। ਇਹ ਬਾਈ ਦਾ ਨਵਾਂ ਕੰਮ ਹੈ। ਆਹ ਦੇਖੋ ਜੀ ਜਾਨਵਰ ਚਾਰੇ ਹੀ ਚੱਕ, ਇੱਕ ਬੱਕਰਾ ਤਿੰਨ ਪੱਠਾਂ, ਬੱਕਰੀਆਂ ਨਾਲੋਂ ਵੀ ਕੰਮ ਵਧੀਆ ਬਣ ਗਿਆ। ਇਹ ਵੀ ਦੇਖ ਤੂੰ ਝੱਟ।
ਆਹ ਪੱਠਾ ਇੱਕ
ਚਾਰ ਨੇ, ਤਿੰਨ ਪੱਠਾਂ ਨੇ, ਇੱਕ ਬੱਕਰਾ ਹੈ।
ਪੱਠਾ ਵੀ ਲਓਗੇ ਜੀ?
ਨਹੀਂ, ਬੱਕਰੀਆਂ ਬਸ ਗੱਭਣਾ ਚਾਹੀਦਾ, ਦੋ ਬੱਕਰੀਆਂ।
ਹੈ, ਗੱਬਣਾ ਦੋ ਬੱਕਰੀਆਂ ਚਾਹੀਦੀਆਂ ਨੇ।
ਮੈਂ
ਗੱਬਣਾ ਹੀ ਲੈ ਲਾ ਫਿਰ, ਲੈ ਮੈਂ ਤੈਨੂੰ ਗੱਬਣਾ ਦੇ ਦਿੰਦਾ। ਆਹ ਦੇਖ ਲਾ ਪੱਠਾ ਖੜੀ ਆ ਦੂਜੇ ਦੀ, ਜੋੜੀ ਕਰ ਲਾ।
ਓਏ ਇਹ ਗਰੀਬ ਬੰਦਾ ਨਵਾਂ ਕੰਮ ਚਲਾਇਆ ਹੈ।
ਤੂੰ ਵੇ, ਮੈਂ ਤੇਰੇ ਭਰੋਸਾ ਲੈਣਾ।
ਇੱਕ ਹੁਣ ਮਾੜੇ ਦਿਖਾ ਦਈਏ ਬਾਈ ਨੂੰ। ਆਹ ਜੋੜੀ ਕਰ ਲਾ ਯਾਰ, ਆਹ ਦੋਨੇ ਚੱਕ ਵਧੀਆ ਹੀ ਦਿਖਾ ਦਿੰਦੇ ਆ ਦੇਖ। ਕਿਉਂ ਜੀ ਤੂੰ ਦੇਖ ਬਾਈ, ਤੇਰੇ ਮਨ ਦੀ ਮਰਜ਼ੀ ਆ ਜਿਹੜੀਆਂ ਲੈਣੀਆਂ ਨੇ, ਜੋੜੀ ਲੈ ਲਾ।
ਕਿਉਂ ਭਾਈ, ਤੇਰੇ ਮਨ ਦੀ ਮਰਜ਼ੀ ਹੈ। ਹੁਣ
ਕੀ ਮੰਗ?
ਦੋਨੇ ਗੱਬਣਾ ਨੇ ਵੀਰੇ, ਲੋਹੜੀ ਤੋਂ ਬਾਅਦ ਸੂੰਦੀਆਂ ਨੇ ਦੋਨੇ ਹੀ।
ਮੰਗਦਾ ਤਾਂ ਇਹਨੂੰ ਪੁੱਛਦੇ ਆ ਕੀ ਮੰਗਦਾ।
ਮੰਗ ਤਾਂ ਕਰ ਲਾਂਗੇ, ਕੋਈ ਗੱਲ ਨਹੀਂ, ਤੂੰ ਮੂਡ ਬਣਾ ਆਪਦਾ।
ਮੂਡ ਤਾਂ ਬਣ ਹੀ ਜਾਣਾ, ਦੱਸੋ।
ਨਵੀਆਂ ਪੱਠਾਂ ਨੇ, ਦੂਜੇ ਦੂਜੇ ਸੂੰਦੀ ਆ ਵੀਰੇ ਜੋੜੀ ਹੋਈ।
ਚਰਨੇ ਬਾਈ, ਉਹ ਸਾਹਮਣੇ ਆ ਇੱਧਰ।
ਲਓ ਜੀ ਵੀਰੇ, ਥਣ ਦੇਖ ਲੈ ਵੀਰੇ, ਦੰਦ ਦੇਖ ਲੈ, ਇੱਧਰ ਨਿਗਾਹ ਮਾਰ।
ਉਹ ਗੱਲ ਹੋਰ ਆ ਯਾਰ, ਬੱਕਰੀਆਂ ਤੈਨੂੰ ਇਦੋਂ ਭਾਰੀ ਵੀ ਦਵਾ ਦੂੰ, ਸਸਤੀਆਂ ਵੀ, ਚੰਗੀਆਂ ਵੀ ਦਵਾ ਦੂੰ ਸੂਣ ਵਾਲੀਆਂ।
ਆ ਦੇਖ,
ਇਹਦੇ ਨਾਲ
ਸੂਈਆਂ ਹੋਈਆਂ ਕਰਨੀਆਂ ਨੇ, ਸੂਈਆਂ ਹੋਈਆਂ ਕਰ ਲਾ, ਚਾਰ ਬੱਚੇ ਨੇ
ਭਾ ਬਣ ਜਾਂਦਾ, ਹਰੇਕ ਨਾਲ ਭਾ ਨਹੀਂ ਬਣਨਾ, ਜਿਹੜੀ ਗੱਲ ਹੈ।
ਬਸ
ਦੋਏ ਗੱਭਣਾ ਬੱਕਰੀਆਂ ਨੇ, ਪਸੰਦ ਤੇਰੀ ਪਕਾਈ ਸਾਡੀ, ਲੋਟ ਆ ਗਿਆ ਠੀਕ ਹੈ, ਨਹੀਂ ਉਹਦਾ ਗਾਹਾਂ ਤਰ ਜਾਂਗੇ।
ਬਸ।
ਹਾਂ,
ਸੂਈ ਹੋਈ ਪਾਉਣੀ ਆ ਉਹ ਪੱਠ, ਇੱਕ ਦੋ ਬੱਚੇ ਨੇ ਬਾਈ, ਉਹ ਲੈਣੀ ਉਹ ਵੀ ਦੇ ਦਾਂਗੇ ਆਪਾਂ ਤਾਂ, ਵੇਚਣੀਆਂ ਹੀ ਨੇ।
ਕਿਹੜੀ ਹੈ ਦੋ ਬੱਚਿਆਂ ਵਾਲੀ? ਦੋ ਬੱਚਿਆਂ ਵਾਲੀ ਕਿਹੜੀ ਹੈ?
ਆ ਕਾਲੀ ਜੋੜਾ ਬੱਚਿਆਂ ਦਾ, ਦੋ ਨੇ, ਦੋ ਦੋ ਬੱਚੇ ਨੇ ਥੱਲੇ।
ਦਿਖਾਈ ਦੋ ਬੱਚਿਆਂ ਵਾਲੀ।
ਆ ਵੀ ਲਾ ਲਾ ਲੈ ਤੂੰ।
ਇਹ ਕੀ ਹੈ?
ਓਏ ਯਾਰ, ਇਹਦੇ ਥੱਲੇ ਵੀਰੇ ਜੋੜਾ ਆ, ਉਹ ਕਾਲੀ ਥੱਲੇ ਜੋੜਾ, ਚਾਰ ਬੱਚਿਆਂ ਵਾਲੀਆਂ ਲੈਣੀਆਂ ਨੇ, ਇਹ ਲੈ ਲਾ ਜੋੜੀ।
ਅੱਛਾ, ਚਾਰ ਬੱਚੇ ਇੱਕ ਥੱਲੇ।
ਨਾ ਦੋਨਾਂ ਥੱਲੇ ਚਾਰ ਬੱਚੇ, ਦੋ ਦੋ।
ਅੱਛਾ, ਦੋਆਂ ਥੱਲੇ ਦੋ ਦੋ।
ਇਹ ਲੈਣੀਆਂ ਨੇ, ਇਹ ਲੈ ਲਾ, ਚਾਰ ਬੱਚੇ ਨੇ।
ਅੱਛਾ, ਚਾਰ ਬੱਚੇ।
ਹਾਂ
ਨੀਰਾ ਨੂਰਾ ਪਾਈ ਜੋ ਤਿਆਰ ਕਰ ਦੂ ਤਾਂ ਦਾਣੇ ਦੂਣੇ ਪਾ ਕੇ ਇਹਨਾਂ ਨੂੰ।
ਬੱਚੇ ਵੀ ਆਦੇ ਫਿਰਦੇ ਨਾਲ ਹੀ ਚਾਰੇ ਹੀ।
ਚਾਰ ਨੇ?
ਹਾਂ, ਦੋ ਉਹਦੇ ਨੇ, ਦੋ ਇਹਦੇ ਨੇ।
ਮੈਂ ਕਹਾਂ ਯਾਰ ਤੂੰ ਚਾਰ ਬੱਚਿਆਂ ਵਾਲੀਆਂ ਹੀ ਲੈ ਲੈ। ਇਹਨਾਂ ਦੀਆਂ ਲਿਓਟੀਆਂ ਦਿਖਾਈ ਬਾਈ ਖੋਲ ਕੇ।
ਲੈ।
ਸੂਣ ਵਾਲੀਆਂ ਨਾਲ ਤਾਂ ਇਹ ਫਾਇਦੇ ਚ ਨੇ।
ਇਹਦਾ ਚੁੰਗੀਆਂ ਚੰਗੀਆਂ ਫਿਰਦੀਆਂ ਨੇ, ਆਪਾਂ ਨੇ ਕਿਹੜਾ ਕੋਈ ਲਾਈਆਂ ਨੇ ਇਹ ਦੂਜੇ ਰੋਜ਼। ਲੈ, ਕੋਈ ਏਖੜ ਨਹੀਂ ਬਾਈ, ਚੱਕ ਮਾਰ ਲਾ ਧਾਰਾਂ ਧੂਰਾਂ।
ਦੇਖੀ ਤੇਰਾ ਚੁੰਗ ਨਾ ਜਾਵੇ ਬੱਚਾ, ਕਿਤੇ ਸੌਦਾ ਨਾ ਬਣੇ, ਫਿਰ ਕਹੇਗਾ ਮੇਰੀ ਬੱਕਰੀ ਖਰਾਬ ਕਰਤੀ।
ਫੜੀ ਮਾਰ ਜੋੜ
ਕਿਉਂ ਜੀ?
ਭੈਣ ਚੋਦ।
ਸੌਦਾ ਨਾ ਵੀ ਬਣੇ, ਕੀ ਪਤਾ ਬਣ ਵੀ ਸਕਦਾ। ਦੇਖ ਬਾਈ ਧਾਰਾਂ ਮਾਰ ਕੇ ਜਵਾਨ।
ਇਹ ਲੈਣੀਆਂ ਨੇ ਇਹ ਲੈ ਲੈ ਭਰਾਵਾ, ਸਾਨੂੰ ਕੋਈ ਵਹਿਮ ਨਹੀਂ।
ਉਹਨੂੰ ਕੋਈ ਵਹਿਮ ਨਹੀਂ ਯਾਰ, ਉਹ ਤਾਂ ਵੇਚਣ ਆਇਆ ਹੈ।
ਉਹਦੇ ਆ ਭੁੱਖ ਦੇ ਤੋੜੇ ਚੋਂ ਆਈਆਂ ਨੇ, ਸਾਂਭਣ ਵਾਲੀਆਂ ਸੀ ਵੀਰੇ।
ਭੁੱਖ ਦੇ ਤੋੜੇ ਚੋਂ ਆਈਆਂ ਨੇ, ਰਾਤੇ ਲੈ ਕੇ ਆਇਆ।
ਹਾਂ, ਸਾਂਭਣ ਵਾਲੇ ਜਾਨਵਰ ਨੇ, ਬਸ ਸਿੱਧੀ ਗੱਲ ਆ।
ਇਹ ਤਾਂ ਇੱਥੋਂ ਲਈਆਂ ਗਾਹਾਂ ਵੇਚਤੀਆਂ, ਗਾਹਾਂ ਤੋਂ ਲਈਆਂ ਗਾਹਾਂ ਵੇਚਤੀਆਂ, ਮੁੱਲ ਲਿਆ, ਘਰ ਦੀਆਂ ਦੀਆਂ ਹੈ ਨਹੀਂ।
ਨਾ ਜੀ ਨਾ, ਘਰ ਦੀਆਂ ਕਹਿ ਕੇ ਦੇਣੀਆਂ ਨੇ ਭਰਾਵਾ।
ਬੱਚੇ ਚਾਰ ਨੇ ਇਹਨਾਂ ਦੇ ਥੱਲੇ, ਪੱਤੇ ਸੱਤੇ ਖਾਂਦੇ ਨੇ, ਦਾਣਾ ਖਾਂਦੇ ਨੇ। ਜੇ ਜਿਹੜਾ ਚੁੰਗਲੂ ਤਾਂ ਵੀ ਠੀਕ ਹੈ, ਜਿਹੜਾ ਨਹੀਂ ਚੁੰਗੂ ਤਾਂ ਵੀ ਪਲਜੂ ਖਾ ਕੇ।
ਹਾਂ ਹਾਂ, ਦੇ ਬੱਚੇ ਚਾਰ ਵੀਰੇ। ਚੁੰਗਣਗੇ ਯਾਰ, ਚੁੰਗਣਗੇ ਕਿਉਂ ਨਾ, ਜਦੋਂ ਮਾਵਾਂ ਨੇ ਅਗਲਿਆਂ ਦੀਆਂ।
ਕੀ ਮੰਗਿਆ ਚਰਨੇ ਇਹਨਾਂ ਦਾ ਬਾਈ?
ਜੋੜੀ ਲੈਣੀ ਆ ਬਾਈ ਦੇ ਫਿੱਟ ਆ ਤਾਂ ਮੁੱਲ ਕੱਢਾਂਗੇ।
ਭਾਈ ਜੀ
ਦੱਸ।
ਜੋੜੀ ਦਾ 45,000 ਰੁਪਿਆ ਵੀਰੇ। ਆ ਚਾਰ ਬੱਚੇ ਨੇ, ਪੱਤਾ ਡੱਖਾ ਤੇਰੇ ਸਾਹਮਣੇ ਖਾ ਰਹੇ ਨੇ।
ਸਾਢੇ ਬਾਈ ਬਾਈ ਹਜ਼ਾਰ।
ਹਾਂਜੀ।
ਦੇਖ ਕੇ ਕਰ, ਲਿੱਸੀਆਂ ਬੱਕਰੀਆਂ ਨੇ ਤੇਰੇ ਵਰਗੀਆਂ, ਜੇ ਜਾਂ ਤੂੰ ਲਿੱਸਾ ਹੈ।
ਚੱਲ ਮੈਂ ਆਪਦੀ ਥਾਵੇਂ ਠੀਕ ਆ, ਬੱਕਰੀਆਂ ਆਪਦੀ ਥਾਵੇਂ ਠੀਕ ਨੇ। ਜੇ ਰਾਜੀ ਹੁੰਦੀਆਂ ਇਹਨਾਂ ਦਾ ਆਪਾਂ 60,000 ਮੰਗੀ ਜਾਂਦੇ। ਪੱਠਾਂ ਨਵੀਆਂ ਨੇ, ਕੋਈ ਬੁੜੀ ਨਹੀਂ ਠੇਰੀ ਨਹੀਂ।
ਕਿਉਂ ਚੌਧਰੀ ਪਸੰਦ ਨੇ
ਬਸ ਰੇਟ ਸਹੀ ਕਰ ਲਈ। ਠੀਕ ਠੀਕ ਆ, ਰੇਟ ਸਹੀ ਕਰ।
ਹੈ?
ਬੱਚੇ ਚਾਰ ਹੋ ਗਏ ਵੀਰੇ।
ਇਹ ਕਹਿੰਦਾ ਬਾਈ ਰੇਟ ਸਹੀ ਕਰ ਲੈ,
ਰੇਟ ਤੁਸੀਂ ਦੱਸਣਾ ਯਾਰ ਸਹੀ ਨੂੰ, ਮੈਂ ਤਾਂ ਕਹਿੰਦਾ ਫਿਰ ਸਾਰੇ ਹੀ ਦੇ ਦਿਓ, ਮੈਂ ਕਿਤੋਂ ਕਹਿੰਦਾ ਤੁਹਾਨੂੰ ਘੱਟ ਕਰੋ। ਇਹ ਤਾਂ ਅਗਲੇ ਨੇ ਲੈਣੀ ਨਾ, ਅਗਲਾ ਵੀ ਦੱਸੇ ਨਾ ਕੁਛ।
ਅਸੀਂ ਸਲਾਹ ਕਰ ਲਈਏ ਉਧਰ ਹੋ ਕੇ।
ਸਲਾਹ ਜ਼ਰੂਰ ਕਰੋ ਜੀ।
ਆ ਜਾ ਉੱਥੇ ਹੀ ਹੋ ਜਾ, ਨਹੀਂ ਦਿਊ ਵਾਲੇ ਦੀ ਮਰਜ਼ੀ।
ਨਵੀਆਂ ਨੇ ਤਾਇਆ, ਜਮਾਂ ਨਵੀਆਂ, ਜਿਹਨੂੰ ਮਰਜ਼ੀ ਪਾਸ ਕਰਾ ਲਾ ਤਾਂ ਵੀ ਕੋਈ ਦਿੱਕਤ ਨਹੀਂ।
ਆ ਤਾਂ ਨਵੀਂ ਹੈ ਉਹ ਥੋੜੀ ਹੈ, ਉਹ ਅੱਧੀ ਦੰਦ ਖਾਸੇ ਪਾਈ ਖੜੀ ਹੈ।
ਉਹ ਵੀ ਨਵੀਂ ਆ, ਉਹ ਵੀ ਨਵੀਂ ਆ ਪੱਠ। ਫਿਰ ਆਹ ਪੱਠ ਪਾ ਲਾ, ਕੋਈ ਗੱਲ ਨਹੀਂ।
ਕਾਹਨੂੰ ਪਾ ਲੈ, ਨਵੇਂ ਕੰਮ ਛੇੜਦਾ, ਮੈਨੂੰ ਕਾਹਦਾ ਵਹਿਮ ਹੈ?
ਨਹੀਂ ਜੇ ਤੈਨੂੰ ਕੋਈ ਵਹਿਮ ਫੇਰ
ਮੈਂ ਤਾਂ ਊਂ ਕਹਿਣਾ ਵੀ ਮਾੜੇ ਜਿਹੇ ਦੰਦ ਘਾਸੇ ਜਿਹੇ ਨੇ, ਉਹ ਬੁੜੀ ਤਾਂ ਹੈ ਨਹੀਂ।
ਯਾਰ ਤੈਨੂੰ ਵਹਿਮ ਲੱਗਦਾ ਸੂਣ ਵਾਲੀਆਂ ਚ ਪਾ ਲਾ, ਸਾਨੂੰ ਕੋਈ ਵਿਚਾਰ ਨਹੀਂ।
ਉਹ ਯਾਰ ਕਾਹਦਾ ਵਹਿਮ ਹੈ?
ਦੰਦ ਪੱਟੀ ਮਾੜੇ ਜੇ, ਪੱਟ ਲਾ ਦੰਦ, ਪੱਟ ਪੱਟ, ਕਿੱਥੋਂ ਘਸ ਗਏ ਦੰਦ ਨਾ ਦਿਖਾ ਲਾ ਇੱਧਰ ਸਾਰਿਆਂ ਨੂੰ।
ਕੋਈ ਵਹਿਮ ਨਹੀਂ ਹੈਗਾ। ਥੋੜੇ ਥੋੜੇ ਘਸ ਗਏ ਉਹ, ਥੋੜੇ ਥੋੜੇ। ਅੱਧੀ ਆ ਬੱਕਰੀ ਨਾ ਜਵਾਨ ਹੈ। ਮੈਂ ਕਿਹੜਾ ਇਹਨੂੰ ਬੁੜੀ ਕਹਿਣਾ, ਅੱਧੀ ਬੱਕਰੀ ਹੈ ਉਹ, ਨਵੀਂ ਹੈ।
ਇਹਦਾ ਪਹਿਲੇ ਸੂਏ ਪੱਠ ਆ ਵੀਰੇ, ਇਹ ਤੀਜੇ ਸੂਏ ਆ।
ਆ ਨਵੀਂ ਹੈ, ਲੈ ਇਹ ਵੀ ਦਿਖਾ ਲੈ।
ਹਾਂ, ਇਹ ਭਲੂਣ ਆ। ਹਾਂ, ਪਹਿਲੇ ਸੂਏ ਆ ਬਾਈ, ਛੇ ਦੰਦ ਪੱਠ ਆ। ਇਹ ਲੈ, ਜਿਹਨੂੰ ਮਰਜ਼ੀ ਦਿਖਾ, ਪਾਸ ਕਰੋ।
ਲੈ ਇਹ ਨਵੀਂ ਹੈ।
ਹਾਂ ਲਾ ਬਾਈ ਮੁੱਲ, ਮੈਂ ਲਾਵਾਂ ਕਿ ਤੂੰ ਲਾਏਗਾ?
ਤੈਨੂੰ ਦੱਸਤਾ ਹੈ, ਲਾ ਦੇ, ਦੱਸ ਦੇ।
ਮੈਂ ਕਹਾਂ 25,000 ਦਿੰਦਾ ਭਾਈ ਦੋਵਾਂ ਦਾ। ਬੰਦਾ ਗਰੀਬ ਜਿਹਾ ਹੀ ਆ, ਕੁੜਤਾ ਪਜਾਮਾ ਦੇਖ ਕੇ ਅਮੀਰ ਨਾ ਮੰਨੀ।
ਨਹੀਂ, ਕੋਈ ਗੱਲ ਨਹੀਂ, ਕੱਪੜੇ ਕਾਹਨੂੰ ਦੇਖਣਗੇ ਯਾਰ ਅਸੀਂ?
ਕੱਪੜੇ ਨਾ ਦੇਖੀ, ਬੰਦੇ ਨੂੰ ਦੇਖੀ।
ਆਈ ਬੱਕਰੀਆਂ ਦੇਖਣੀਆਂ ਨੇ, ਪੈਸਾ ਦੇਖਣਾ, ਸਾਈ ਕੱਪੜਿਆਂ ਤੋਂ ਲੈਣਾ ਕੀ ਹੈਗਾ? ਚਾਹੇ ਵੀ ਕੱਢ ਕੇ ਆ ਜੇ ਅਗਲਾ।
25,000 ਕਹਿੰਦਾ ਬਾਈ ਲਾਲ ਪਰਨੇ ਵਾਲਿਆ।
ਠੀਕ ਆ ਜੀ, ਕੋਈ ਗੱਲ ਨਹੀਂ, ਕਿਹੜਾ ਗੁੱਸਾ ਕੋਈ।
ਫਿਰ ਹੋਰ ਕੀ ਗੁੱਸਾ ਕਿੱਥੇ ਕਰੀਏ, ਗੁੱਸਾ ਕਿੱਥੇ ਪੂਰਾ ਕਰੀਏ,
ਗੁੱਸਾ ਦਾ ਕਰਨ ਵਾਲਾ ਕੰਮ ਹੀ ਹੈ ਨਹੀਂ ਸਾਡਾ।
ਕਿੱਥੇ ਕਰੀਏ ਪੂਰਾ?
ਕਿਉਂ ਜੀ, ਨਹੀਂ ਬਣਦੀ ਗੱਲ,
ਹੇ ਕਿੱਥੇ ਬਣੂਗੀ ਗੱਲ ਦੱਸ, ਕਿੱਥੇ ਬਣੂਗੀ
ਸਾਨੂੰ ਵੀ ਨਹੀਂ ਬਾਹਰੋਂ ਮਿਲਦੀਆਂ ਤਾਇਆ।
ਉਹ ਦੱਸ।
ਤੈਨੇ ਲਿਜਾਣੀਆਂ ਨੇ ਬੱਕਰੀਆਂ ਜਾਂ 42,000 ਦੀਆਂ ਲੈ ਜਾ, ਸਾਰੀਆਂ ਹੀ ਛੱਡ ਗੱਲਾਂ।
42,000
ਹਾਂ, ਫਾਇਦਾ ਕੀ ਆ?
ਦੋ ਤੇ 40 ਦੀਆਂ ਕਹਿੰਦਾ ਭਾਈ।
ਹਾਂਜੀ,
ਹੈਂ
ਕੋਈ ਗੱਲ ਨਹੀਂ, ਫਿਰ ਹੋਰ ਦੇਖੋ ਵੱਡੇ ਵੀਰ। 25 ਵਾਲੀਆਂ
ਮੈਂ ਹੋਰ ਕੁਛ ਕਰਾਂ?
ਵੇਖ ਜੱਸ ਥੋੜੀ ਹੋਰ ਕੱਢ ਕੇ ਦੇਖ ਲਈਏ।
ਤੂੰ ਪਹਿਲਾਂ ਮੈਨੂੰ
ਥੋੜੀਆਂ ਥਾੜੀਆਂ ਨਾਲ ਕਿੱਥੇ ਬਣੂਗੀ ਵੀਰੇ ਗੱਲ? ਬੱਚਿਆਂ ਵਾਲੀਆਂ ਬੱਕਰੀਆਂ ਕਿਹੜਾ ਦੇ ਦੂਗਾ 12-13 ਹਜ਼ਾਰ ਨੂੰ?
ਪੈਸੇ ਤਾਂ ਦੇ ਯਾਰ। ਲੈ ਭਾਈ ਖੜਕਦਾ ਜਮਾ।
ਕੋਈ ਗੱਲ ਨਹੀਂ, ਚਾਹੇ ਜਿਵੇਂ ਦਾ ਮਰਜ਼ੀ ਦੇ ਦੇ, ਲਿਆਓ।
ਲੈ 28,000 ਦੀਆਂ ਹੋ ਗਈਆਂ ਬੱਕਰੀਆਂ।
ਨਹੀਂ ਹੁੰਦੀਆਂ।
ਕਿਉਂ ਉਹਦੇ ਬਿਨਾਂ ਪੁੱਛੇ ਮੁੱਲ ਲਾਤਾ ਮੈਨੇ
ਕਿਹੜੇ ਹਿਸਾਬ ਨਾਲ ਲਾਉਣਾ ਉਹਨੂੰ, ਉਹਦਾ ਛੱਡ, ਤੂੰ ਦੱਸ ਕਿਹੜੇ ਹਿਸਾਬ ਨਾਲ ਮੁੱਲ ਲਾਉਣਾ, ਕਿਹੜੇ ਹਿਸਾਬ ਨਾਲ ਲਾਉਣਾ ਇਹ ਵੀ ਦੱਸ ਦੇ।
14 14,000 ਆਪਦੇ ਹਿਸਾਬ ਨਾਲ ਲਾਉਣਾ।
25,000 ਦੇ ਵੱਢਣ ਵਾਲੇ ਨੂੰ ਵੇਚ ਦਾਂਗੇ ਇਹਨਾਂ ਨੂੰ।
ਜ਼ਰੂਰੇ ਵਢਾਉਣੀਆਂ ਨੇ ਵਿਚਾਰੀਆਂ।
10-12 ਹਜ਼ਾਰ ਦੇ ਮਗਰ ਬੱਚੇ ਨੇ ਚਾਰ ਆ। ਜੇ ਅਗਲੇ ਦੇ ਫਾਇਦੇ ਦੀ ਗੱਲ ਕਹਿ ਦਈਏ ਨਾ, ਹੁਣ ਅੱਜ ਆਪਾਂ ਗੱਭਣ ਬੱਕਰੀ ਲੈ ਲੈਂਦੇ ਆਗੇ, ਉਹਦਾ ਆਪਾਂ ਨੇ ਕੀ ਦੇਖਿਆ? ਚਾਨਣ ਦਾ ਫਿਰ ਰਿਹਾ ਸਾਹਮਣੇ, ਇੱਕ ਤਾਂ ਗਰਭ ਦੇ ਅੰਦਰ ਪਿਆ, ਇੱਕ ਬਾਹਰ ਫਿਰ ਰਿਹਾ ਸ਼ੀਸ਼ਾ ਸਾਹਮਣੇ।
ਜੇ ਸੀਸਾ ਹੀ ਫੁੱਟ ਗਿਆ ਫਿਰ ਕੀ ਕਰੇਗਾ?
ਕਿਵੇਂ ਫੁੱਟੂਗਾ ਸ਼ੀਸ਼ਾ? ਐ ਤਾਂ ਬੰਦੇ ਮਰ ਜਾ।
ਨਾ ਜਰਾ ਜ਼ੁਕਾਮ ਸੀਂਢੀ ਹੋ ਕੇ ਇੰਨਾ ਪਾਲਾ ਪਊਗਾ, ਇਤਕੀ ਖਬਰਾਂ ਦੱਸ ਰਹੀਆਂ ਨੇ।
ਉਹ ਯਾਰ ਕੁਛ ਕਰੇ ਅਗਲੇ ਦੀ ਜ਼ਿੰਮੇਵਾਰੀ, ਉਹ ਸਾਡੀ ਅੱਗੇ ਦੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਗੀ। ਅੱਜ ਤਾਂ ਹੁਣ ਦੀ ਗਰੰਟੀ ਦੇਵਾਂਗੇ। ਥਣ ਦੇਖ ਲੈ, ਦੰਦ ਦੇਖ ਲੈ ਬਾਈ, ਦੁੱਧ ਆ ਜਿਹੜਾ ਤੇਰੇ ਸਾਹਮਣੇ ਆ, ਕਿਲੋ ਅੱਧਾ ਕਿਲੋ ਪਾਈ ਆਇਆ।
ਤੂੰ ਐਂ ਕਹਦੇ ਭੋਰਾ ਬਣੀ
ਢੋਰਾ ਦਾ ਕਿਉਂ ਨਹੀਂ ਉਹਦਾ, ਹੁਣ ਬੱਚੇ ਦਾ ਦੁੱਧ ਨਾਲ ਹੀ ਪਲ ਰਹੇ ਨੇ ਸਾਲੇ। ਇਹਦਾ ਇੱਕ ਬੰਦੇ ਕਰਕੇ ਆਪਾਂ ਦੱਸਿਆ ਵੀ ਚੱਲ ਨਵਾਂ ਜਾਨਵਰ ਨੇ ਵੀਰੇ, ਚਾਰ ਬੱਚੇ ਨੇ, ਤੈਨੂੰ ਸੌਖਾ ਰਹੂਗਾ ਕੰਮ।
ਵੀ ਨਾਗਸ਼ੀ ਬਣਦੇ ਨੇ, ਨਾਲ ਤੂੰ ਵੀ ਚੱਲੇਗਾ।
ਹਾਂ, ਮੈਂ ਤਾਂ ਨਹੀਂ ਜਾਂਦਾ
ਕਰੀਏ ਕੁਛ ਹੋਰ ਆ ਕਿ ਚੱਲੀਏ?
ਚੱਲੀਏ ਮੈਂ।
ਨਾ ਮਾੜਾ ਜਿਹਾ ਖਰਚਾ। 30,000 ਦੀਆਂ ਦਿੰਨੇ, 31 ਦੀਆਂ ਦਿੰਨੇ, 32,000 ਦੀਆਂ ਦਿੰਨੇ, 32,000 ਦੀਆਂ ਬੱਕਰੀਆਂ, 32 ਦੀਆਂ।
ਨਾ। 40,000 ਦੀਆਂ ਬੱਕਰੀਆਂ ਲੈ ਜਾ ਤਾਇਆ, ਕਾਹਨੂੰ ਮੇਰੀਆਂ 40,000 ਦੀਆਂ ਲੈ ਜਾ ਮਹਾਰਾਜ, 40 ਦੀਆਂ। ਉਹ ਗੱਲ ਤਾਂ ਸੁਣ ਮੇਰੀ, 40,000 ਦੀਆਂ ਲੈ ਜਾ।
ਹਾਂ
ਹੁਣ ਆਪਾਂ ਦੇਣ ਵਾਲੀ ਗੱਲ ਕਰਦੇ ਆਂ ਬਾਈ, ਠੀਕ ਆ ਨਾ ਗੱਲ?
ਹੁਣ ਇਹ ਦੇਣ ਵਾਲੀ ਗੱਲ ਕਰਦਾ, ਤੂੰ ਲੈਣ ਵਾਲੀ ਗੱਲ ਕਰ ਲੈ।
ਫੇਰ ਦੋ ਨੇ ਵੀਰੇ, ਚਾਰ ਬੱਚੇ।
32,000 ਲਾਤਾ ਜੀ ਇਹ ਮੁੰਡੇ ਪਿੱਛੇ।
ਬੱਕਰੀਆਂ ਭਾਈ ਦੇਖ ਲੈ, ਦੋ ਨੇ, ਚਾਰ ਬੱਚੇ।
ਚਾਰ ਬੱਚੇ ਨੇ ਵੀਰੇ, ਦੋ ਦੋ।
ਪੱਤੇ ਪੁੱਤੇ ਖਾਂਦੇ ਨੇ ਐ ਵੀ ਚਲੇ ਮਾਰ ਨਹੀਂ ਖਾਂਦੇ, ਪਲ ਜਾਣਗੇ।
ਯਾਰ ਮਾਰ ਤਾਂ ਹੁਣ ਜਿਹੜੀ ਸੂਗੀ ਉਹਨੂੰ ਵੀ ਤਾਂ ਸਾਂਭਾਂਗੇ ਆਪਾਂ।
ਤੈਨੂੰ ਇਹ ਘਾਟਾ ਨਹੀਂ ਦਿੰਦੀਆਂ ਇਹ ਬੱਕਰੀਆਂ।
ਕਿਉਂ ਜੀ, 15 ਦਿਨ ਦਾ ਛਿਲੇ ਜੋ ਜਾਨਵਰ ਪਾਲਣਾ ਹੀ ਬੜਾ ਔਖਾ ਹੋ ਜਾਂਦਾ ਆ।
ਕਿਉਂ ਸਸਤਾ ਸੌਦਾ ਕਦੇ ਘਾਟਾ ਨਹੀਂ ਦਿੰਦਾ ਹੁੰਦਾ।
ਬਸ ਫਿਰ
ਠੀਕ ਹੈ ਗੱਲ?
ਕਿਉਂ ਜੀ, ਇੱਕ ਕਾਲੀ ਪਾਠਾ ਵੀਰੇ ਉਰੇ।
ਕਰੀਏ ਕੁਛ
ਕਰ ਦੇ ਥੋੜਾ ਜਿਹਾ ਹੋਰ ਕਰ ਯਾਰ।
ਆਓ ਕੱਢੀ ਕਾਰ ਜੋ ਪੱਠ ਲਿਆ ਕੱਢ ਕੇ ਉਹਨਾਂ।
ਹੈ
ਕਰ ਥੋੜਾ ਜਿਹਾ ਹੋਰ ਕਰ, ਥੋੜਾ ਜਿਹਾ ਹੋਰ ਲਾ ਦੇ।
ਹੈ। ਉਹ ਲੈ ਭਾਈ, ਕਹਿੰਦਾ ਥੋੜਾ ਜਿਹਾ ਹੋਰ ਕਰ ਦੇ।
ਕਾਹਨੂੰ ਤਾਇਆ, ਕੱਚੀ ਗੱਲ ਦਾ ਕੀ ਫਾਇਦਾ ਯਾਰ, ਬੱਚਿਆਂ ਵਾਲੀਆਂ ਬੱਕਰੀਆਂ ਨਹੀਂ ਮਿਲਦੀਆਂ।
ਤਾਇਆ ਜੇ ਕੱਚੀ ਕਰ ਗਿਆ ਨਾ, ਐ ਕਰੀ, ਜੇ ਤਾਇਆ ਕੱਚੀ ਗੱਲ ਕਰ ਗਿਆ ਨਾ, ਸਾਰਾ ਪੰਜਾਬ ਕੱਚੀ ਕਰ ਦੂ।
ਠੀਕ ਆ ਗੱਲ ਸਾਰਾ ਯਾਰ।
ਹਾਂ, ਤਾਇਆ ਤਾਂ ਪੱਕੀ ਗੱਲ ਕਰੂਗਾ ਤੇਰੇ ਨਾਲ।
ਆਓ ਆ ਗਈ ਇੱਕ ਪੱਠ ਹੁਆ ਵੀਰੇ, ਭਲੂਣ ਆ ਇਹ ਤੀਜੇ ਆ।
ਆ ਪਲੂਣ ਐ, ਕੋਈ ਨਹੀਂ।
ਇਹਦਾ ਵਿਚਾਰੀਆਂ ਉਹੀ ਥੋੜਾ ਜਿਹਾ ਭੁੱਖ ਦੇ ਤੋੜੇ ਚ ਆਏ ਨੇ ਜਾਨਵਰ।
ਮੈਂ ਤਾਂ ਆਪਦੀ ਰੋਟੀ ਲੈਣੀ ਐ, ਇਹਨੇ ਬੱਕਰੀ ਲੈਣੀ ਐ। ਕਿਉਂ ਜੀ?
ਇੱਕ ਵੀਰੇ ਉਹ ਆ ਜੋੜਾ ਬੱਚਿਆਂ ਦਾ, ਜੋੜਾ ਹੀ ਇਹਦੇ ਥੱਲੇ ਆ।
ਫਿਰ ਤਾਂ ਕਾਹਨੂੰ ਤੂੰ ਐੜੇ ਤੇੜੇ ਜੇ ਕਰਦਾ ਹੈ?
ਚਾਰ ਬੱਚੇ ਹੋ ਗਏ। ਐੜੇ ਤੇੜੇ ਤੂੰ ਕਰਦਾ, ਮੈਂ ਨਹੀਂ ਕਰਦਾ।
ਮੈਂ ਤਾਂ ਅਗਲੇ ਦੀ ਗੁੰਜਾਇਸ਼ ਦੇਖ ਕੇ ਮੁੱਲ ਲਾਉਣਾ ਹੈ। ਹੁਣ ਇਹ ਕੀ ਅਗਲਾ ਵਧਾਉਣਾ ਹੈ? ਫਿਰ ਭਜਾਉਣਾ ਭਜਾ ਦੇ।
ਤੂੰ ਵਢਾ ਨਾ ਕਿਸੇ ਨੂੰ, ਠੀਕ ਆ ਗੱਲ, ਨਾ ਮੈਨੂੰ ਮਾਰ ਨਾ ਅਗਲੇ ਨੂੰ ਮਾਰ, ਗੱਲਾਂ ਦੋ ਨੇ ਆਪਣੇ ਕੋਲੇ ਤਾਂ ਬਸ।
ਹਾਂ, ਜਾਈਏ ਵਗ ਜੀਏ, ਵਗ ਜੀਏ। 32,000 ਲਾਤਾ ਜੇ ਦੋ ਗੱਲਾਂ ਨੇ ਤੈਨੂੰ,
ਨਾ ਫੇਰ ਨਹੀਂ ਬਣਦੀ ਗੱਲ, ਨਹੀਂ ਬਣਦੀ, ਫੇਰ ਨਹੀਂ ਬਣਦੀ।
ਫਿਰ ਉਹ ਗੱਲ ਕਿਵੇਂ ਬਣੂਗੀ? ਕਿਵੇਂ ਬਣੂਗੀ ਗੱਲ?
ਕਿਉਂ ਜੀ, ਤੈਨੇ ਲੈ ਜਾਣੀ ਆ 38,000 ਦੀਆਂ ਬੱਕਰੀਆਂ ਲੈ ਜਾ।
38 ਕਿੰਨਾ ਹੁੰਦਾ
ਇਹ ਤੂੰ ਹਿਸਾਬ ਲਾ ਨਾ ਕਿੰਨਾ ਹੁੰਦਾ ਹੈ।
ਹੈ?
30 ਤੇ 8।
ਅੱਛਾ, 30 ਤੇ 8। ਹੁਣ ਭੰਨੂਗੀ ਗੱਠ। ਲੈ ਤਾਂ ਹੀ ਦੇਖ ਲੈ ਚਰਨੇ ਦੇ ਬਾੜੇ ਚ ਕਿੰਨਾ ਇਕੱਠ ਕਰਦੇ ਆ ਬਈ ਕੁਛ। ਜੇ ਖੁਸ਼ ਹੈ ਤਾਂ ਮਾਰ ਕੇ ਖੀਰ ਨਹੀਂ ਖਵਾਉਣੀ।
ਨਹੀਂ ਨਹੀਂ, ਖੁਸ਼ ਹੈ।
ਕਿਤੇ ਕਹਿ ਦੇ ਵੀ ਪਤਾ ਨਹੀਂ ਇਹ ਸਾਲੇ ਮਿਲੇ ਹੋਏ ਨੇ, ਮੇਰਾ ਨਹੀਂ ਲੱਗਦਾ ਤਾਏ ਦਾ ਮੁੰਡਾ ਇਹ, ਮੈਂ ਨਹੀਂ ਜਾਣਦਾ ਇਹਨੂੰ।
ਨਾ ਠੀਕ ਆ ਵੀਰੇ। ਯਾਰ ਮੇਰੀ ਗੱਲ ਸੁਣ,
ਮੰਡੀ ਮੰਡੀ ਚ ਯਾਰ ਬੇਲੀ ਸਾਰੇ। ਕਿਉਂ ਜੀ?
ਇਹ ਮੇਰਾ ਤਾਇਆ ਲੱਗਦਾ।
ਤਾਇਆ ਤਾਂ ਹੁਣ ਕਹੇਂਗੇ ਸਿਆਣੀਦਾਰੀ ਹੈ।
ਨਹੀਂ ਚਰਨ, ਐ ਲੱਗਦਾ ਜਿਵੇਂ ਬੜਾ ਭਾਈ ਹੁੰਦਾ ਤੇਰਾ।
ਕਿਤੇ ਕੱਲ ਨੂੰ ਇਹ ਕਹੇ ਵੀ ਪਤਾ ਨਹੀਂ ਸਾਲਿਆਂ ਨੇ ਡਰਾਮਾ ਬਾਜ਼ੀਆਂ ਕਰਕੇ ਮੈਨੂੰ ਬੱਕਰੀਆਂ ਲੈ ਕੇ ਦੇਤੀਆਂ।
ਕਿਉਂ ਜੀ,
ਬੱਕਰੀਆਂ ਦਾ ਸੌਦਾ ਟੁੱਟਿਆ ਹੀ ਪਿਆ ਹੈ। ਬੱਕਰੀਆਂ ਤੈਨੂੰ ਮੈਂ ਲੈ ਦੇਣਾ। ਪਸੰਦ ਨੇ? ਜਮਾ ਪਸੰਦ ਨੇ? ਪੂਰੀਆਂ ਬਾ ਖਵਾ ਦਾਂਗੇ ਪੂਰੀਆਂ।
ਉਹ ਗੱਬਣਾ ਨਾਲੋਂ ਲੋਟ ਰਹੂਗੀਆਂ। ਕਿਉਂ ਬਈ,
ਲੈ ਖਾ ਲੈ ਪੂਰੀਆਂ, ਕੁੱਟ ਚੂਰੀਆਂ।
ਦੱਸੇਗਾ ਕੋ ਤਾਂ ਹੀ ਲੈ।
ਬੱਕਰੀਆਂ ਵੇਚਤੀਆਂ ਤੇਰੀਆਂ ਮੈਨੇ 34,000 ਦੀਆਂ। ਚੱਲ
ਨਹੀਂ ਹੁੰਦੀਆਂ।
35 ਦੀਆਂ ਹੋ ਗਈਆਂ,
ਉਹ ਯਾਰ ਤਾਇਆ ਕੀ ਫਾਇਦਾ, ਜਾਂ 37,000 ਦੀਆਂ ਬੱਕਰੀਆਂ ਲੈ ਜਾ, ਕੀ ਫਾਇਦਾ ਆ।
ਜਾਂ 36 ਦੀਆਂ ਹੋ ਗਈਆਂ। ਪਰੇ ਹਟ, ਪਿੱਛੇ ਥੋੜੀ ਮੋੜਾਂਗੇ ਅਸੀਂ ਸਾਈ। ਹਾਂ, ਮੈਂ ਨਹੀਂ ਖਾੜਾ ਖਰਾਬ ਕਰਦਾ।
ਉਹ ਇਹਨੂੰ ਗੱਬਣਾ ਨਾਲੋਂ ਵਧੀਆ ਰਾਏ ਦਿੱਤੀ ਆ ਵੀ ਸੂਈਆਂ ਹੋਈਆਂ ਲੈ ਜਾ ਬਾਈ, ਠੀਕ ਆ ਗੱਲ ਆ।
ਗੂੰ ਮੂੰਹ ਚੋਂ ਲਿਕੜੇ ਪਏ ਨੇ ਬੱਚੇ, ਕੋਈ ਕਿਸੇ ਨੂੰ ਮੋਕ ਨਹੀਂ, ਕਿਸੇ ਨੂੰ ਚਿਰਕੀ ਨਹੀਂ।
ਕਿਉਂ ਜੀ, ਹੁਣ 15 15 20 20 ਦਿਨਾਂ ਦੇ ਕੁਝ ਵੀ ਨਹੀਂ ਹੈਗਾ ਵੀਰੇ।
ਕੱਲ ਨੂੰ ਸੂਣਗੀਆਂ ਬੱਕਰੀਆਂ, ਕੋਈ ਵੱਧ ਪੀ ਗਿਆ, ਕੋਈ ਘੱਟ ਪੀ ਗਿਆ, ਬੁਰੇ ਹਾਲ ਬਾਂਕੇ ਦਿਹਾੜੇ ਹੁੰਦੇ ਫਿਰਨਗੇ।
ਯਾਰ ਇਹ ਤਾਂ ਚੁੰਗੀਆਂ ਚੰਗੀਆਂ ਫਿਰਦੀਆਂ ਨੇ ਨਾਲ ਹੀ। ਕਿਉਂ ਹੁਣ ਹਾਂ ਉਹ ਪੱਤੇ ਖਾਂਦੇ ਵੀਰੇ, ਪੱਤੇ ਖਾਂਦੇ ਨੇ, ਦੇਖ ਇੱਧਰ ਬੱਕਰੀਆਂ ਡੱਕੇ
ਇਹ ਸਾਰੇ ਪੱਤਾ ਤਾਂ ਖਾਂਦੇ ਨੇ ਬਾਈ, ਇਹ ਪੱਤੇ ਤਾਂ ਖਾਂਦੇ ਨੇ।
ਖਾਂਦੇ ਨੇ, ਕੋਈ ਗੱਲ ਨੀ।
ਖਾਂਦੀਆਂ ਨੇ। ਫੇਰ
ਔਰ ਇੱਕ ਗੱਲ ਹੋਰ ਕਰ, ਸਾਲਿਆਂ ਨੂੰ ਹੁਣ ਚੱਕ ਲਾਨੇ ਆ, ਮੇਰੇ ਨਾਲ ਤੁਰ।
35-3500 ਦੇ ਹੁਣ ਵੇਚਦਾ ਨਾ ਗੋਦੀ ਚੱਕ ਕੇ, ਜੇ ਨਾ ਵੇਚ ਦਿਆਂ। 14,000 ਤਾਂ ਓਏ 14,000 ਤਾਂ ਆਪਣਾ ਹੁਣੀ ਤਿਆਰ ਹੁੰਦਾ।
ਉਹ ਨਾਲ ਪਲ ਜਾਣਗੇ ਵਿਚਾਰੇ ਭਾਈ।
ਸਾਰਾ ਸਿਆਲ ਕਰਾਉਣਗੀਆਂ ਤੇਰੀ ਬੱਕਰੀਆਂ ਚਾਹ, ਕਿਸੇ ਦੇ ਗਲਾਸੀ ਲੈ ਕੇ ਨਹੀਂ ਜਾਣ ਦਿੰਦੀਆਂ। ਇਹਨਾਂ ਨੂੰ ਰਜਾ ਕੇ ਰੱਖੇਗਾ ਜੇ। ਹੁਣ ਘਰੇ ਕੰਧ ਨਾ ਬੰਨਤੀਆਂ, ਧੁੱਪੇ ਖੜੀਆਂ ਨੇ, ਤੂੰ ਫਿਰੇਂਗਾ ਕੋਟ ਪੈਂਟ ਪਾ ਕੇ ਜੈਂਟਲਮੈਨ ਹੋ ਕੇ, ਫਿਰ ਕਿੱਥੋਂ ਦੇਣਗੀਆਂ ਦੁੱਧ?
ਇਹ ਵੀਰੇ ਦੱਸਾਂ, ਗੱਬਣਾ ਨਾਲੋਂ ਤੈਨੂੰ ਇਹ ਫਾਇਦੇ 'ਚ ਨੇ, ਠੀਕ ਆ ਗੱਲ, ਬੱਚੇ ਨੇ ਨਾਲ।
ਉਹ ਹੈ ਨਹੀਂ ਕੁੱਟ ਪੈਂਟ ਪਾ ਕੇ।
ਕਿਉਂ ਜੀ? ਬਸ।
ਬੱਕਰੀਆਂ ਦਵਾਤੀਆਂ ਵਧੀਆ, ਹੁਣ ਪੀ ਕੇ ਆਈ ਵਧੀਆ। ਹਾਂ, ਕੰਮ ਕਰਤਾ ਤੇਰਾ ਵਧੀਆ। ਹਾਂ, ਕਿੱਥੇ ਉਹ ਇਹ ਕੀ ਹੈ ਯਾਰ, ਕੌਣ ਹੈ? ਹੱਥ ਨੂੰ ਇੰਨੇ ਕੁ ਦਾਣੇ ਪਾ ਦਿਆ ਕਰੀ ਵਿਚਾਰੀਆਂ ਨੂੰ, ਪਾਈਆ ਪਾਈਆ ਜਾਨ ਬਣ ਜੂ ਬੱਕਰੀਆਂ ਚ।
ਲੈ ਸੁਣੀ, ਲੈ ਸੁਣ ਕੇ ਦੇ ਬਾਈ, ਖੜ ਜਾ 2 ਮਿੰਟ ਬਾਈ।
ਕਿਉਂ ਜੀ? ਆ ਗਿਣ ਬਾਈ, ਚਾਰ ਬੱਚੇ ਨੇ ਜੀ।
ਠੀਕ ਆ ਯਾਰ।
ਉਹ ਜੇ ਢਿੱਡ ਭਰਾ ਕੇ ਰੱਖੂ ਪੂਪੀ ਫਿਰ ਤਾਂ ਸਭ ਕੁਛ ਆ ਭਾਈ, ਜੇ ਅਗਲਾ ਊਈਂ ਭੁੱਖੀਆਂ ਮਾਰੂ ਫਿਰ ਕੁਛ ਵੀ ਨਹੀਂ।
ਹਾਂ, ਜਿਵੇਂ ਕਿੱਲੇ ਦੇ ਮਾਰ।
ਕੀ ਹੈ?